ਅੱਜ ਅੰਮ੍ਰਿਤਸਰ ਦੇ ਇਲਾਕਾ ਗੁਰਨਾਨਕ ਦੇਵ ਯੂਨੀਵਰਸਿਟੀ ਦੇ ਨੇੜੇ ਵਿਡ ਫਾਇਰ ਪੀਜ਼ਾ ਵਿਖੇ ਇੱਕ ਪ੍ਰੈਸ ਕਾਨਫਰੰਸ ਦਾ ਆਯੋਜਨ ਪ੍ਰਧਾਨ ਕਸ਼ਮੀਰ ਸਿੰਘ ਖੁੰਡਾ ਦੀ ਅਗਵਾਈ ਹੇਠ ਕੀਤੀ ਗਈ ਜਿਸ ਵਿੱਚ ਉਹਨਾਂ ਨੇ ਦੱਸਿਆ ਕਿ ਮਾਨਯੋਗ ਸੁਪਰੀਮ ਕੋਰਟ ਦੇ ਦੁਆਰਾ ਐਸਸੀਐਸਟੀ ਰਿਜ਼ਰਵੇਸ਼ਨ ਦੇ ਵਿੱਚ ਉਪਵਰਗੀਕਰਨ ਲਾਗੂਕਰਨ ਸੰਬੰਧੀ 1 ਅਗਸਤ 2024 ਨੂੰ ਫੈਸਲਾ ਸੁਣਾਇਆ ਗਿਆ ਇਸ ਤੇ ਕੀਤੇ ਜਾ ਰਹੇ ਗਲਤ ਪ੍ਰਚਾਰ ਕਰਨ ਤੇ ਮੀਟਿੰਗ ਕੀਤੀ ਗਈ ਇਸ ਮੌਕੇ ਪਾਰਟੀ ਦੇ ਸਮੂਹ ਆਦੇਦਾਰ ਸ਼ਾਮਿਲ ਸਨ ਅੰਮ੍ਰਿਤਸਰ ਕਬਲ ਅੱਜ ਤੱਕ ਤੋਂ ਮਨੁਰਾਇਪੂ ਦੀ ਖਾਸ ਰਿਪੋਰਟ ਮੈਂ ਡਾਕਟਰ ਕਸ਼ਮੀਰ ਸਿੰਘ ਖੁੰਡਾ ਤੇ ਮੇਰੇ ਨਾਲ ਬੈਠੇ ਹੋਏ ਸਮੂਹ ਜਿਹੜੇ ਸਾਥੀ ਨਹੀਂ ਸਟੱਟ ਜਿਹੜਾ ਪਿੱਛੇ ਤੁਸੀਂ ਵੇਖ ਰਹੇ ਆ ਆ ਬੈਨਰ ਲੱਗਿਆ ਹੋਇਆ ਬਾ ਮਜਬੀ ਸਿੱਖ ਅਤੇ ਧਾਰਮਿਕ ਸਾਡੇ 12% ਰਾਖਵਾ ਕਰਨ ਬਚਾਓ ਮੋਰਚਾ ਰਜਿਸਟਰਡ ਪੰਜਾਬ ਸੋ ਉਹਦੇ ਮੈਂ ਪ੍ਰੈਜ਼ੀਡੈਂਟ ਦੇ ਹੋਣ ਦੇ ਨਾਤੇ ਆਪ ਜੀ ਨੂੰ ਜੀ ਆਇਆਂ ਆਖਦਾ ਸੋ ਅੱਜ ਦੀ ਜਿਹੜੀ ਸਾਡੀ ਪ੍ਰੈਸ ਵਾਰਤਾ ਹੈ ਇਹ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਡੀ ਨਾਲ ਅੱਜ ਦਾ ਜੋ ਦਿਨ ਹੈ ਅੱਜ 4 ਸਤੰਬਰ ਹੈ ਅੱਜ ਦੇ ਦਿਨ ਜਿਹੜਾ ਅੰਮ੍ਰਿਤਸਰ ਦੇ ਵਿੱਚ ਪਹਿਲੀ ਵਾਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਦੇ ਹੜਾ ਸੀਗਾ ਉਸ ਨੂੰ ਮਨਾਇਆ ਜਾ ਰਿਹਾ ਪਹਿਲੀ ਤੇ ਉਸ ਦੀ ਵਧਾਈ ਹੈ ਦੂਸਰੀ ਕੱਲ ਬਾਬਾ ਜੀਵਨ ਸਿੰਘ ਜੀ ਦਾ ਪਿਸ਼ਕਾਸ਼ ਉਤਸਵ ਹੈ 5 ਸਤੰਬਰ ਨੂੰ ਉਸ ਦੀ ਵਧਾਈ ਹੈ ਸੋ ਤੀਸਰੀ ਜਿਹੜੀ ਵਧਾਈ ਹੈ ਉम्मे ਤੁਹਾਨੂੰ ਇਹ ਦੇ ਰਿਹਾ ਹੈ ਕਿ ਜਿਹੜਾ ਪਿੱਛੇ ਬੈਨਰ ਲੱਗਿਆ ਹੋਇਆ 12% ਰਾਖਵਾ ਕਰਨ ਇਹ ਹੈਗਾ ਉਪ ਵਰਗੀਕਰਨ ਦੇ ਨਾਲ ਸੰਬੰਧਿਤ ਜੋ ਭਾਰਤ ਦੇ ਵਿੱਚ ਜਿੰਨੀਆਂ ਅਨੁਸੂਚਿਤ ਜਾਤੀਆਂ ਨੇ ਤੇ ਜਨ ਜਾਤੀਆਂ ਨੇ ਅਨੁਸੂਚਿਤ ਜਾਤੀਆਂ ਤੇ ਜਨ ਜਾਤੀਆਂ ਦੇ ਵਿੱਚ ਇੱਕ ਸਬ ਕਲਾਸੀਫਿਕੇਸ਼ਨ ਦਾ ਭਾਰਤ ਦੀ ਸੁਪਰੀਮ ਕੋਰਟ ਦੇ 7 ਮੈਂਬਰੀ ਸੰਵਿਧਾਨਕ ਬੈਂਚ ਵੱਲੋਂ ਜਿਸ ਨੂੰ ਹੈਡ ਕਰ ਰਹੇ ਸੀਗੇ ਸ਼੍ਰੀ ਡੀ ਬੀ ਚੰਦਰ ਚੋੜਜੀ ਪੁਨਾ ਵੱਲੋਂ 1 ਅਗਸਤ 2024 ਨੂੰ ਇੱਕ ਫੈਸਲਾ ਜਿਹੜਾ ਕੀਤਾ ਗਿਆ ਜਿਹੜਾ ਕੇਸ तकरीबन 20 ਸਾਲ ਤੋਂ ਕੋਰਟਾਂ ਦੇ ਵਿੱਚ ਚੱਲ ਰਿਹਾ ਸੀ। ਸੋ ਉਸ ਜਿਹੜਾ ਕੇਸ ਦਾ ਜਿਹੜਾ ਸਬੰਧ ਸੀਗਾ ਪੰਜਾਬ ਦੇ ਨਾਲ ਸਿੱਧਾ ਸਬੰਧਤ ਸੀਗਾ ਦਿਵਿੰਦਰ ਸਿੰਘ ਅਤੇ ਹੋਰ ਵਰਸਸ ਸਟੇਟ ਆਫ ਪੰਜਾਬ ਤੇ ਇਹ ਜਿਹੜਾ ਕੇਸ ਸੀਗਾ ਪੰਜਾਬ ਦੇ ਧਾਰਮਿਕ ਤੇ ਮਜਬੀ ਸਿੱਖ ਭਾਈਚਾਰੇ ਨਾਲ ਸੰਬੰਧਤ ਸੀਗਾ ਜਿਹੜੀ ਪੰਜਾਬ ਦੇ ਧਾਰਮਿਕ ਮਜਬੀ ਸਿੱਖ ਭਾਈਚਾਰੇ ਨੂੰ 1975 ਤੋਂ ਰਾਖਵਾ ਕਰਨ ਬਣਿਆ ਹੋਇਆ ਸੀਗਾ ਸਪੈਸ਼ਲ ਪ੍ਰੋਵੀਜ਼ਨ ਉਹਦਾ ਜਿਹੜਾ 2006 ਦੇ ਵਿੱਚ ਐਕਟ ਬਣ ਗਿਆ ਸੀਗਾ ਸੋ ਉਸ ਐਕਟ ਨੂੰ ਚੈਲੰਜ ਕੀਤਾ ਗਿਆ ਸੀਗਾ ਸਪੈਸ਼ਲ ਪ੍ਰੋਵੀਜ਼ਨ ਨੂੰ ਜਿਹਨੂੰ ਹਾਈ ਕੋਰਟ ਨੇ ਜਿਹੜਾ ਅਣ ਆ ਕਨਸਟੀਟਿਊਸ਼ਨਲ ਕਹਿ ਦਿੱਤਾ ਸੀਗਾ ਪਰ ਸੁਪਰੀਮ ਕੋਰਟ ਆਫ ਇੰਡੀਆ ਨੇ ਇਸ ਨੂੰ 1 ਅਗਸਤ 2023 ਨੂੰ ਸੰਵਿਧਾਨਕ ਰੂਪ ਦੇ ਵਿੱਚ ਠੀਕ ਠਹਿਰ ਆਉਂਦੇ ਹੋਏ ਇਸ ਤੇ ਆਪਣੀ ਮੋਹਰ ਲਾਈ ਆ ਸੋ ਉਸ ਫੈਸਲੇ ਨੂੰ ਆਉਣ ਤੋਂ ਬਾਅਦ ਸਮੁੱਚੇ ਭਾਰਤ ਦੀ ਜਿਹੜੀ ਰਾਜਨੀਤੀ ਹੈ ਉਹ ਬਹੁਤ ਕਹਿ ਲਓ ਕਿ ਗਰਮਾ ਗਈ ਹੈ ਜ ਜਿਹਦੇ ਵਿੱਚ ਜਿਹੜੀਆਂ ਕੁਝ ਪਾਰਟੀਆਂ ਤੇ ਇਹ ਨੇ ਜਿਹੜੀਆਂ ਬਿਲਕੁਲ ਚੁੱਪ ਸਾਦੀ ਬੈਠੀਆਂ ਨੇ ਕੁਝ ਪਾਰਟੀਆਂ ਜਿਹੜੀਆਂ ਨੇ ਸਿੱਧੇ ਹੀ ਤੌਰ ਤੇ ਇਹਦਾ ਵਿਰੋਧ ਕਰ ਰਹੀਆਂ ਨੇ ਸੋ ਜਿਹੜੀਆਂ ਵਿਰੋਧ ਕਰਨ ਵਾਲੀਆਂ ਪਾਰਟੀਆਂ ਨੇ ਉਹਨਾਂ ਦੇ ਵਿੱਚੋਂ ਜਿਵੇਂ ਬਹੁਜਨ ਸਮਾਜ ਪਾਰਟੀ ਦੀ ਜਿਹੜੀ ਹੈ ਪ੍ਰਧਾਨ ਨੇ ਕੁਮਾਰੀ ਮਾਇਆਵਤੀ ਜੀ ਨੇ ਉਤਰਾ ਦੇ ਨਾਲ ਜਿਹੜੀਆਂ ਹੋਰ ਕਈ ਜਿਹੜੀਆਂ ਪਾਰਟੀਆਂ ਨੇ ਸੋ ਉਹਨਾਂ ਪਾਰਟੀਆਂ ਨੇ ਜਿਹੜੇ ਇੱਥੋਂ ਤੱਕ ਵਿਰੋਧ ਕਰ ਦਿੱਤਾ ਕਿ ਕੁਝ ਅਖਬਾਰਾਂ ਦੀ ਇਹ ਕੱਲ ਕਟਿੰਗ ਨੇ ਉਹਨਾਂ ਦੇ ਵਿੱਚ ਇਹ ਗੱਲ ਇਹ ਆਈ ਹੈ ਕਿ ਜਿਹੜੇ ਲੋਕ ਸਬਕਰਾਸੀ ਵਕੇਸ਼ਨ ਦੇ ਹੱਕ ਵਿੱਚ ਨੇ ਉਹ ਲੋਕ ਪਾਰਟੀ ਛੱਡ ਕੇ ਚਲੇ ਜਾਂਦੇ ਇਹੋ ਟੀਚੜੀ ਗੱਲ ਕੀਤੀ ਗਈ ਹੈ ਸੋ ਜਿਹੜੇ ਲੋਕ ਵਿਰੋਧ ਚ ਨੇ ਭਾਵ ਸਬ ਕਲਾਸੀਫਿਕੇਸ਼ਨ ਦੇ ਵਿਰੋਧ ਚ ਨੇ ਉਹ ਇਹ ਕਹਿ ਰਹੇ ਨੇ ਕਿ ਜਿਹੜੇ ਇਸ ਦੇ ਹੱਕ ਵਿੱਚ ਹਨ ਸੋ ਸਬ ਕਲਾਸੀਫਿਕੇਸ਼ਨ ਦਾ ਸਬੰਧ ਹੈ ਕਿ ਪੰਜਾਬ ਦੇ ਸਮੇਤ ਸਮੂਹ ਦੇਸ਼ ਦੇ ਵਿੱਚ ਜਿੰਨੀਆਂ ਹੈਗੀਆਂ ਅਨੁਸੂਚਿਤ ਜਾਤੀਆਂ ਤੇ ਅਨੁਸੂਚਿਤ ਜਨ ਜਾਤੀਆਂ ਦੇ ਵਿੱਚੋਂ ਪਿੱਛੇ ਰਹਿ ਗਏ ਲੋਕ ਨੇ ਭਾਵ ਕਿ ਉਹਨਾਂ ਨੂੰ ਜਿਹੜੀ ਪ੍ਰਾਪਰ ਰਿਪਰੈਜ਼ੈਂਟੇਸ਼ਨ ਵਿਥਿਨ ਸਰਵਿਸ ਵਿੱਚ ਨਹੀਂ ਮਿਲੀ ਸੋ ਉਹ ਸਭ ਜਿਹੜੀ ਵਿਦਿਨ ਪ੍ਰੋਪਰ ਜਿਹੜੀ ਪ੍ਰੈਜੈਂਟੇਸ਼ਨ ਨਾ ਮਿਲ ਕਰਕੇ ਉਹਨਾਂ ਦੀ ਸਰਵਿਸ ਜੇ ਦੇ ਵਿੱਚ ਗਿਣਤੀ ਬਹੁਤ ਘੱਟ ਹੈ ਸੋ ਇਸੇ ਦਾ ਮੈਂ ਇੱਕ ਉਦਾਹਰਣ ਦਿੰਦਾ ਕਿ ਅਸੀਂ ਸੁਪਰੀਮ ਕੋਰਟ ਆਫ ਇੰਡੀਆ ਦੇ ਵਿੱਚ ਇੱਕ ਜਿਹੜੀ ਹੈ ਆ ਆਰਟੀਆਈ ਰਾਹੀਂ ਇੱਕ ਇਨਫੋਰਮੇਸ਼ਨ ਮੰਗੀ ਗਈ ਪੰਜਾਬ ਸਰਕਾਰ ਤੋਂ ਉਹਦੇ ਵਿੱਚ 22 ਵਿਭਾਗਾਂ ਜਾਂ ਕਹਿੰਦੇ ਦਫ਼ਤਰਾਂ ਨੇ ਜਿਹੜੀ ਇਨਫੋਰਮੇਸ਼ਨ ਦਿੱਤੀ ਆ ਉਹਦੇ ਵਿੱਚ ਜਿਹੜੀ ਅਸੀਂ ਸੁਪਰੀਮ ਕੋਰਟ ਦੇ ਵਿੱਚ ਵੀ ਸਬਮਿਟ ਕਰਵਾਈ ਆ 10.99 ਪਰਸੈਂਟ ਜਿਹੜੇ ਬਾਦਮਿਕ ਵਜਬੀ ਸੇ ਕੀ ਜਿਹੜੇ ਸਰਵਿਸਸੇਸ ਦੇ ਵਿੱਚ ਨੇ ਤੇ 99.11 ਪਰਸੈਂਟ ਜਿਹੜੇ ਆਧਰਮੀ ਅਤੇ ਹੋ ਇਹਦਾ ਭਾਵੇਂ ਕਿ 1975 ਤੋਂ ਸਾਨੂੰ ਜਿਹੜੀ ਰੈਜ਼ਰਵੇਸ਼ਨ ਬਣੀ ਸੀਗੀ ਉਹ 50% ਤੇ 23 ਤੱਕ ਹੋਣੀ ਚਾਹੀਦੀ ਹੂ 50% ਤੱਕ ਕੀ ਰਿਹਾ ਵੀ ਅਭੀ ਉਹਦੇ ਵਿੱਚ ਵੀ ਸਾਨੂੰ ਜਿਹੜਾ ਕਹਿ ਲਓ ਕਿ 40% ਅਜੇ ਤੱਕ ਸਾਨੂੰ ਹਿੱਸਾ ਨਹੀਂ ਮਿਲ ਸਕਿਆ ਭਾਵੇਂ ਕਿ ਇਹ ਰਾਖਮਾ ਕਰਨ ਲਾਗੂ ਹੋਏ ਨੂੰ 50 ਸਾਲ ਪੀਤ ਗਏ ਨੇ ਤੋ ਜਿਹੜੀ ਇਹਦੇ ਵਿੱਚ ਸਾਨੂੰ ਕਮੀ ਨਜ਼ਰ ਇਹ ਆਈ ਆ ਕਿ ਜੇਕਰ 1975 ਤੋਂ ਹੀ ਸਾਨੂੰ ਸਾਡੇ ਭਾਈਚਾਰੇ ਨੂੰ ਬਾਰਮਿਕ ਮਜਬੀ ਸਿੱਖ ਭਾਈਚਾਰੇ ਨੂੰ ਪੰਜਾਬ ਦੇ ਵਿੱਚ ਐਜੂਕੇਸ਼ਨ ਤੇ ਵਿੱਚ ਦਾਖਲੇ ਸਮੇਂ ਰਾਖਵਾ ਕਰਨ ਬੜਿਆ ਹੁੰਦਾ ਤਾਂ ਮੇਰਾ ਖਿਆਲ ਵੀ ਇਹ ਜਿਹੜਾ ਪਛੜਾਪਨ ਸੀਗਾ ਇਹ ਜਿਹੜਾ ਕਾਫੀ ਹੱਦ ਤੱਕ ਦੂਰ ਹੋ ਸਕਦਾ ਪਰ ਇਹ ਦੂਰ ਨਹੀਂ ਹੋ ਪਾਇਆ ਕਿਉਂਕਿ 1975 ਦੇ ਵਿੱਚ ਜਦੋਂ ਇੱਕ ਲੈਟਰ ਇਸ਼ੂ ਹੋਈ ਸੀਗੀ ਉਹਦੇ ਠੀਕ 4 ਮਹੀਨੇ ਬਾਅਦ ਇੱਕ ਹੋਰ ਇੱਕ ਲੈਟਰ ਜਿਹੜੀ ਇਸ਼ੂ ਹੋ ਗਈ ਜਿਹਦੇ ਵਿੱਚ ਭਲਾਈ ਵਿਭਾਗ ਮੈਹਿਕ ਮੇਰੇ ਇਹ ਕਹਿ ਦਿੱਤਾ ਗਿਆ ਵੀ ਇਹ ਜਿਹੜਾ ਰਾਖਵਾ ਕਰਨਾ ਇਹ ਸਿਰਫ ਤੇ ਸਿਰਫ ਡਾਇਰੈਕਟ ਰਿਕਰੂਟਮੈਂਟ ਵਲੇ ਹੀ ਹੋਵੇਗਾ ਜਿਹਦਾ ਮਤਲਬ ਇਹ ਹੋ ਗਿਆ ਵੀ ਬਾਕੀ ਹਰ ਥਾਂ ਜਿੱਥੇ ਜਿੱਥੇ ਰਾਖਵਾ ਕਰਨ ਬਲਣਾ ਚਾਹੀਦਾ ਸੀਗਾ ਭਾਵੇਂ ਉਹ ਪ੍ਰਮੋਸ਼ਨਾਂ ਚ ਸੀਗਾ ਭਾਵੇਂ ਉਹ ਵਿਧਿਆਕਦਾਰਾਂ ਸੀਗਾ ਭਾਵੇਂ ਜਦੋਂ ਕੋਈ ਪਲਾਟ ਜਿਹੜੇ ਆ ਵੱਖ-ਵੱਖ ਜਿਹੜੇ ਸ਼ਹਿਰਾਂ ਦੇ ਵਿੱਚ ਕੱਟੇ ਜਾਂਦੇ ਆ ਭਾਵੇਂ ਵੱਖ-ਵੱਖ ਸਬ ਪ੍ਰਾਂਨ ਨੇ ਸਕੀਮਾਂ ਨੇ ਉਹਦੇ ਵਿੱਚ ਦਿੱਤਾ ਜਾਣਾ ਚਾਹੀਦਾ ਸੀ ਇਹੀ ਕਾਰਨ ਆ ਕਿ ਇਹਨਾਂ ਦਾ ਵਿਧਿਆਕ ਆਰਥਿਕ ਇਨਦਰ ਐਜੂਕੇਸ਼ਨਲ ਉਹ ਜਿਹੜਾ ਸਾਰਾ ਜਿਹੜਾ ਵੱਡਾ ਇਹ ਬਹੁਤ ਅਜੀਬੀ ਜਿਹੜੇ ਬਹੁਤ ਵਿਸ਼ੇਸ਼ ਨੇ ਸੋ ਇਹਦੇ ਵਾਸਤੇ ਇੱਕ ਤੇ ਅਸੀਂ ਜਿਹੜੀ ਆ ਇਹ ਜਿਹੜੀ ਮੰਗ ਕੀਤੀ ਸੀ ਜਿਹੜੀ ਪੰਜਾਬ ਸਰਕਾਰ ਤੋਂ ਕਿ ਮੁੱਖ ਮੰਤਰੀ ਸਾਹਿਬ ਤੋਂ ਅਸੀਂ ਮੰਗ ਕੀਤੀ ਕਿ ਸਾਨੂੰ ਪੈਨਲ ਮੀਟਿੰਗ ਦਿੱਤੀ ਜਾਵੇ ਕਿਉਂਕਿ ਇਹ ਫੈਸਲਾ ਜਿਹੜਾ ਆ ਗਿਆ ਤੇ ਸਾਡਾ ਜਿਹੜਾ ਭਾਈਚਾਰਾ ਭਾਵੇਂ ਕਿ ਇਹਨੂੰ ਜਿਹੜਾ 12% ਰਾਖਵਾ ਕਰਨ ਡਾਇਰੈਕਟ ਰਿਕਰੂਟਮੈਂਟ ਦੇ ਵਿੱਚ ਹੈ ਪਰ ਇਸ ਨੂੰ ਜਿਹੜਾ ਐਜੂਕੇਸ਼ਨ ਦੇ ਵਿੱਚ ਵੀ ਲਾਗੂ ਕੀਤਾ ਜਾਣਾ ਤੇ ਬਾਖੂ ਜਿਹੜੇ ਮਹਿਕਮੇ ਜਿੱਥੇ-ਜਿੱਥੇ ਵੀ ਇਹਦੀ ਲੋੜ ਹੈ ਜਿੱਥੇ-ਜਿੱਥੇ ਵੀ ਰਾਖਵਾ ਕਰਨ ਲਾਗੂ ਹੁੰਦਾ ਹੈ ਨਾ ਸੁਰੱਖਿਅਤ ਜਤੀਆਂ ਨੂੰ ਬੜਦਾ ਉੱਥੇ ਵੀ ਲਾਗੂ ਕੀਤਾ ਜਾਣਾ ਬਣਦਾ ਹੈ ਵਿਰੋਧ ਕਰ ਰਹੇ ਉਹਨਾਂ ਨੂੰ ਵੀ ਕਹਿਣਾ ਹੈ ਕਿ ਉਹ ਵਿਰੋਧ ਕੀਤਾ ਜਾ ਰਿਹਾ ਜਿਹੜੇ ਵਿਰੋਧ ਕਰ ਰਹੇ ਨੇ ਉਹ ਇਸ ਨਹੀਂ ਵਿਰੋਧ ਕਰ ਰਹੇ ਨੇ ਕਿ ਜਿਵੇਂ ਹੁਣ ਮੈਂ ਤੁਹਾਡੀ ਕੁਮਾਰੀ ਮਾਇਆਵਤੀ ਜੀ ਦੀ ਗੱਲ ਕੀਤੀ ਹੈ ਪੁਰੂ ਇੱਕ ਵਿਸ਼ੇਸ਼ ਜਾਤੀ ਨੂੰ ਰਿਪ੍ਰেজੈਂਟ ਕਰਦੇ ਨਜ਼ਰ ਆਉਂਦੇ ਨੇ ਜਦੋਂ ਕੋਈ ਗੱਲ ਤਾਂ ਇਹ ਕਹਿੰਦੇ ਵੀ ਅਸੀਂ ਬਹੁਜਨ ਸਮਾਜ પાર્ટી ਨੂੰ ਜਾਂ ਬਹੁਜਨ ਲੋਕਾਂ ਨੂੰ ਅਪਰ ਰਿਪ੍ਰেজੈਂਟ ਕਰਦੇ ਹਾਂ ਪਰ ਜਦੋਂ ਬਹੁਜਨ ਦੇ ਵਿੱਚੋਂ ਜਿਹੜਾ ਬਹੁਤ ਪਿਛੜਾ ਵਰਗ ਰਹਿ ਗਿਆ ਬਹੁਤ ਪਿੱਛੇ ਲੋਕ ਰਹਿ ਗਏ ਨੇ ਉਹਨਾਂ ਨੂੰ ਸੁਪਰੀਮ ਕੋਰਟ ਆਫ ਇੰਡੀਆ ਨੇ ਅਕੋਰਡਿੰਗ ਟੂ ਕਨਸਟੀਟਿਊਸ਼ਨ ਦੇ ਇਹਨਾਂ ਨੂੰ ਹੱਕ ਦਿੱਤਾ ਤੇ ਮੇਰਾ ਖਿਆਲ ਵੀ ਸਾਨੂੰ ਕਨਸਟੀਟਿਊਸ਼ਨ ਦੇ ਅਕੋਰਡਿੰਗਲੀ ਜੋ ਬਾਬਾ ਸਾਹਿਬ ਡਾਕਟਰ ਭੀਮਰਾ ਅੰਬੇਡਕਰ ਨੇ ਲਿਖਿਆ ਸੀਗਾ ਉਹਦੀ ਗੱਲ ਸਾਨੂੰ ਜਿਹੜੀ ਆ ਮੰਨ ਲੈਣੀ ਚਾਹੀਦੀ ਆ ਉਹਦੀ ਭੈਣ ਜੀ ਕੁਮਾਰੀ ਮਾਇਆਵਤੀ ਨੂੰ ਵੀ ਮੰਨ ਤਹਾਇ ਚਾਰ ਵਾਰੀ ਮੁੱਖ ਮੰਤਰੀ ਬਣ ਗਏ ਸੀਗੇ ਜੇਕਰ ਡਾਕਟਰ ਬੀਰ ਅੰਬੇਡਕਰ ਦੇ ਉਹ ਜਿਹੜਾ ਸਵਿਧਾ ਅਧਿਸ਼ੈ ਸੀਗਾ ਜੋ ਅਸੀਂ ਆਪਣੇ ਆਪ ਨੂੰ ਉਭਾਰਨ ਦੇ ਨਾਲੋਂ ਕੁਮਾਰੀ ਮਾਇਆਪਤੀ ਜੀ ਨੂੰ ਚਾਹੀਦਾ ਸੀਗਾ ਕਿ ਸਮੁੱਚੇ ਜਿਹੜੇ ਲੋਕ ਨੇ ਸਮੁੱਚੇ ਜਿਹੜੇ ਲੋਕ ਸ਼ੈਡਿਊਲਡ ਕਾਸਟਾਂ ਦੇ ਵਿੱਚੋਂ ਅਨੁਸੂਚਿਤ ਜਨਜਾਤੀਆਂ ਦੇ ਵਿੱਚੋਂ ਪਿੱਛੇ ਰਹਿ ਗਏ ਨੇ ਜੇ ਉਹਨਾਂ ਨੂੰ ਵਿਸ਼ੇਸ਼ ਅੱਗੇ ਆਉਣ ਦਾ ਮੌਕਾ ਮਿਲਦਾ ਤੇ ਉਹਦਾ ਸਵਾਗਤ ਕਰਨਾ ਬਣਦਾ ਸੀ ਜਿਆਦਾ ਦੇ ਕੇ ਵਾਲਮੀਕੀ ਸਮਾਜ ਦਾ ਫੈਸਲਾ ਜਿਹੜਾ ਹੱਕ ਦੇ ਵਿੱਚ ਸੁਣਾਇਆ ਗਿਆ ਤਾਂ ਜਿਆਦਾਤਰ ਨਹੀਂ ਪੂਰੇ ਭਾਰਤ ਦੇ ਵਿੱਚ ਜਿਵੇਂ ਤੁਸੀਂ ਗਾੜੀਆ ਬਾਜ਼ ਦੇ ਵਿੱਚ ਵੇਖਿਆ ਰਾਵਣ ਦੀ ਸੈਨਾ ਨੇ ਪੁਰਾਣੇ ਜਿਹੜੇ ਸਾਡੇ ਵਾਰਮਿਕ ਭਾਈਚਾਰੇ ਦੇ ਲੋਕ ਸੀਗੇ ਆਪਣੀਆਂ ਮੰਗਾ ਲੈ ਕੇ ਗਏ ਤੇ ਉਹਨਾਂ ਨੇ ਉਹਨਾਂ ਲਾਠੀਆਂ ਨਾਲ ਸਵਾਗਤ ਕੀਤਾ ਚਾਰ ਬੰਦੇ ਸਾਡੇ ਉੱਤੇ ਜ਼ਖਮੀ ਕਰ ਦਿੱਤੇ ਸੋ ਇਹ ਜਿਹੜੀਆਂ ਗੱਲਾਂ ਨੇ ਇਹਨਾਂ ਦੇ ਵਿੱਚੋਂ ਅਸੀਂ ਆਪਣੇ ਭਾਈਚਾਰੇ ਨੂੰ ਵਾਰਮਿਕ ਮਜਬੀ ਸਿੰਘ ਭਾਈਚਾਰੇ ਨੂੰ ਇਹ ਬੇਨਤੀ ਕਰਦੇ ਹਾਂ ਕਿ ਭਾਈ ਜਿਵੇਂ ਤੁਸੀਂ ਬਾਕੀ ਉਹਨਾਂ ਲੋਕਾਂ ਤੋਂ ਬੇਇਜਤ ਹੋ ਰਹੇ ਜੀ ਉਥੇ ਤੁਹਾਡਾ અપਮਾਨ ਹੋ ਰਿਹਾ ਤੇ ਜੇ ਤੁਹਾਨੂੰ ਇਹ ਕਿਹਾ ਜਾ ਰਿਹਾ ਵੀ ਤੁਸੀਂ ਇਹ ਪਾਰਟੀ ਦੇ ਵਿੱਚੋਂ ਜਾ ਸਕਦੇ ਜੇ ਤਾਂ ਫਿਰ ਭਾਈ ਸਾਡਾ ਲੋਕ ਹਾਸ਼ੀਆਦਾਰ ਬਣਿਆ ਹੋਇਆ ਅਸੀਂ ਤੇ ਇਹਦੇ ਵਿੱਚ ਇੱਕ ਵਧੀਆ ਪ੍ਰੈਸ਼ਰ ਗਰੁੱਪ ਸਟਰੋਂਗ ਪ੍ਰੈਸ਼ਰ ਗਰੁੱਪ ਜਿਹੜਾ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਅਸੀਂ ਉਹਨਾਂ ਨੂੰ ਅਪੀਲ ਕਰਦੇ ਹਾਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਭਾਈ ਇਹਦੇ ਵਿੱਚ ਆਓ ਇੱਕ ਵਧੀਆ ਜਿਹੜਾ ਆਪਾਂ ਪ੍ਰੈਸ਼ਰ ਗਰੁੱਪ ਕ੍ਰੀਏਟ ਕਰੀਏ ਇੱਕ ਵਧੀਆ ਪ੍ਰੈਸ਼ਰ ਗਰੁੱਪ ਕ੍ਰੀਏਟ ਕਰਕੇ ਅਸੀਂ ਇੱਕ ਪੰਜਾਬ ਦੇ ਵਿੱਚ ਹੀ ਨਹੀਂ ਪੂਰੇ ਭਾਰਤ ਦੇ ਵਿੱਚ ਅਸੀਂ ਉਹਨਾਂ ਲੋਕਾਂ ਵਾਸਤੇ ਕੰਮ ਕਰੀਏ ਜਿਹੜੇ ਅੱਜ ਤੱਕ ਸ਼ਡਿਊਲਡ ਕਾਸਟ ਤੇ ਸ਼ਡਿਊਲਡ ਅਨ ਜਿਹੜੀ ਹੈ ਕਹੋ ਕਿ ਆ ਜਨ ਜਾਤੀਆਂ ਉਹਨਾਂ ਦੇ ਵਿੱਚੋਂ ਪਿੱਛੇ ਰਹਿ ਗਏ ਤਾਂ ਉਹਨਾਂ ਦੇ ਵਿੱਚੋਂ ਕੰਮ ਕਰੀਏ ਕਿਉਂਕਿ ਇਸ ਜਿਹੜਾ ਫੈਸਲਾ ਇਹ ਇਹਦੇ ਵਿੱਚ ਇਸ ਵੇਲੇ ਸੁਪਚਾ ਭਾਰਤ ਕਰਵਾਇਆ ਹੋਇਆ ਜਿਵੇਂ ਆਂਧਰਾ ਪ੍ਰਦੇਸ਼ਾ ਕਰਨਾ ਅੱਡਗਾ ਤੇਲੰਗਾਨਾ ਫਿਰ ਰਾਜਸਥਾਨ ਦਿੱਲੀ ਹੈ ਮਹਾਰਾਸ਼ਟਰ ਹੈ ਕਰਨਾਟਕ ਹੈ ਆਂਧਰਾ ਜਿਹੜਾ ਤਾਂ ਮੱਲ ਲੱਡੂ ਹੋਰ ਕਈ ਸਟੇਟਾਂ ਨੇ ਜਿਹਦੇ ਵਿੱਚ ਇਹ ਮੰਗ ਕੀਤੀ ਜਾ ਰਹੀ ਤੇ ਬਹੁਤ ਗਰੂਸ ਪ੍ਰਦਰਸ਼ਨ ਹੋ ਰਹੇ ਨੇ ਤੇ ਕਈ ਸਰਕਾਰਾਂ ਨੇ ਵੀ ਇਸ ਦਾ ਜਿਹੜਾ ਜਿਹੜਾ ਇਸ ਦਾ ਜੀ ਆ ਇਸ ਨੂੰ ਕਿਹਾ ਸੋ ਅਸੀਂ ਭਾਰਤ ਸਰਕਾਰ ਰਈ ਮੀਡੀਆ ਰਈ ਆਪਜੀ ਤੋਂ ਮੰਗ ਕਰਦੇ ਹਾਂ ਕਿ ਜਿਹੜਾ ਇਹ ਰਾਖਵਾ ਕਰਨਾ ਹੈ ਜਿਹੜਾ ਉਪ ਵਰਗੀ ਕਰਨਾ ਹੈ ਵਿਦਨ ਸ਼ੈਡਿਊਲਡ ਕਾਸਟ ਜਾਂ ਜਨ ਜਾਤੀਆਂ ਦੇ ਵਿੱਚ ਉਹਨੂੰ ਜਿਹੜਾ ਪੂਰੇ ਭਾਰਤ ਵਿੱਚ ਲਾਗੂ ਕਰਕੇ ਇਹਨੂੰ ਨੌਵੀਂ ਜਿਹੜੀ ਸੂਚੀ ਹੈ ਸੰਵਿਧਾਨ ਦੀ ਉਹਦੇ ਵਿੱਚ ਲਾਗੂ ਜਿਹੜਾ ਕਰਨਾ ਚਾਹੀਦਾ ਇਹ ਸਾਡੀ ਜਿਹੜੀ ਆ ਬੇਨਤੀ ਹੈ ਭਾਰਤ ਸਰਕਾਰ ਨੂੰ ਤੇ ਦੂਸਰੀ ਬੇਨਤੀ ਹੈ ਜਿਹੜੀ ਸਾਡੀ ਪੰਜਾਬ ਸਰਕਾਰ ਨੂੰ ਵੀ ਸਾਨੂੰ ਜਿਹੜੀ ਮੀਟਿੰਗ ਦਿੱਤੀ ਜਾਵੇ ਤਾਂ ਕਿ ਅਸੀਂ ਜਿਹੜੇ ਆਪਣੇ ਮੁੱਦੇ ਆ ਐਜੂਕੇਸ਼ਨ ਦੇ ਵਿੱਚ ਲਾਗੂ ਕਰਵਾਉਣ ਲਈ ਸਾਡੇ ਹੋਰ ਸਮਾਜਿਕ ਜਿਹੜੇ ਆ ਮੁੱਦੇ ਨੇ ਆਰਥਿਕ ਮੁੱਦੇ ਨੇ ਉਹਨਾਂ ਨੂੰ ਧਾਰਮਿਕ ਮੁੱਦੇ ਨੇ ਉਹਨਾਂ ਨੂੰ ਲਾਗੂ ਕਰਵਾਉਣ ਲਈ ਜਿਹੜੀ ਬੇਨਤੀ ਕਰੀਏ ਜਿਹੜੀ ਤੀਸਰੀ ਜਿਹੜੀ ਬੇਨਤੀ ਆਪਾਂ ਇਹ ਕਰਨੀ ਹੈ ਕਿ ਵੇਖੋ ਇਹ ਜਿਹੜਾ ਹੈ ਜਿਹੜਾ ਇਹ 500 ਤੇ 65 ਪੇਜ ਦਾ ਇੱਕ ਨਾ ਫੈਸਲਾ ਆ ਉਸ ਫੈਸਲੇ ਦੇ ਵਿੱਚ ਗੱਲ ਕੀ ਹੋ ਰਹੀ ਆ ਕਿ ਕੁਝ ਜਿਹੜੇ ਸਾਥੀ ਨੇ ਉਹ ਫੈਸਲੇ ਨੂੰ ਪਤ ਨਹੀਂ ਉਹਨਾਂ ਨੇ ਵੇਖਿਆ ਨਹੀਂ ਧਿਆਨ ਦੇ ਨਾਲ ਜਾਂ ਵਾਚਿਆ ਨਹੀਂ ਉਹ ਇਹ ਗੱਲ ਇਹ ਕਹਿ ਰਹੇ ਨੇ ਇਸ ਤਰ੍ਹਾਂ ਕਰ ਰਹੇ ਵੀ ਸ਼ਾਇਦ ਇਹਨੂੰ ਐਜੂਕੇਸ਼ਨ ਦੇ ਵਿੱਚ ਵੀ ਲਾਗੂ ਕੀਤਾ ਗਿਆ ਜਦ ਪ੍ਰਮੋਸ਼ਨਾਂ ਦੇ ਵਿੱਚ ਵੀ ਲਾਗੂ ਕੀਤਾ ਕਿ ਜਦੋਂ ਕਿ ਉਸ ਫੈਸਲੇ ਦੇ ਵਿੱਚ 565 ਪੇਜ ਦਾ ਜਿਹੜਾ ਫੈਸਲਾ ਉਹਦੇ ਵਿੱਚ ਸਿਰਫ ਇਸ ਨੂੰ ਚਿੰਨਤ ਕੀਤਾ ਗਿਆ ਵੀ ਇਹ ਐਜੂਕੇਸ਼ਨ ਦੇ ਵਿੱਚ ਵੀ ਹੋਣਾ ਚਾਹੀਦਾ ਪ੍ਰਮੋਸ਼ਨ ਦੇ ਵਿੱਚ ਵੀ ਹੋਣਾ ਚਾਹੀਦਾ ਉਹ ਫੈਸਲੇ ਦਾ ਹਿੱਸਾ ਨਹੀਂ ਆ ਸੋ ਅਸੀਂ ਤੇ ਪੰਜਾਬ ਸਰਕਾਰ ਤੋਂ ਮੰਗ ਕਰਨੀ ਕਿ ਜੋ ਸਾਡਾ ਇਸੇ ਵੇਲੇ ਪਿਛੜਾ ਪੰਨਾ ਇਹਨੂੰ ਦੂਰ ਕਰਨ ਦੇ ਬਾਅਦ ਐਜੂਕੇਸ਼ਨ ਦੇ ਵਿੱਚ ਤੇ ਪ੍ਰਮੋਸ਼ਨ ਤੇ ਨਾਲ ਨਾਲ ਔਰ ਸਾਰੇ ਖੇਤਰਾਂ ਦੇ ਵਿੱਚ ਇਹਨੂੰ ਜਿਹੜਾ ਲਾਗੂ ਕੀਤਾ ਜਾਣਾ ਚਾਹੀਦਾ ਇਹ ਸਾਡੀਆਂ ਜਿਹੜੀਆਂ ਜਿਹੜੀਆਂ ਪ੍ਰਾਇੋਰਟੀ ਨੇ ਸੋ ਇਸ ਲਈ ਅਸੀਂ ਪ੍ਰੈਸਰਾਂ ਹੀ ਆਪਜੀ ਦਾ ਤਨਵਾਦ ਕਰਦੇ ਆਂ ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਆਂ ਕਿ ਸਾਨੂੰ ਇੱਕ ਪੈਨਲ ਮੀਟਿੰਗ ਦਿੱਤੀ ਜਾਵੇ ਭਾਰਤ ਸਰਕਾਰ ਨੂੰ ਬੇਨਤੀ ਕਰਦੇ ਆਂ ਕਿ ਇਸ ਨੂੰ ਨਵੀਂ ਸੂਚੀ ਦੇ ਵਿੱਚ ਸਵਿਧਾਨੀ ਦੇ ਵਿੱਚ ਜਿਹੜਾ ਦਰਜ ਕੀਤਾ ਜਾਣਾ ਚਾਹੀਦਾ ਸੋ ਆਪ ਸਭ ਦਾ ਜਿਹੜਾ ਬਹੁਤ ਬਹੁਤ ਸਾਡੇ ਵੱਲੋਂ ਧੰਨਵਾਦ ਹੈ ਤੁਸੀਂ ਸਾਡੀ ਬੇਨਤੀ ਨੂੰ ਪ੍ਰਵਾਨ ਕੀਤਾ ਤੇ ਅੱਜ ਸਾਡੇ ਛੋਟੇ ਜਿਹੇ ਸੱਦੇ ਤੇ ਤੁਸੀਂ ਇੱਥੇ ਆਏ ਆਂ ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਧੰਨਵਾਦ ਜੀ